ਅੱਛਾ,
ਸਾਰੇ ਫਰੋਲ ਕੇ ਉਹ ਤੀਹ ਰੁਪਏ ਵਾਲੇ ਵੀ ਹੈਗੇ ਸਾਹਮਣੇ।
ਹਾਂ,
ਸਾਨੂੰ ਇੱਥੇ ਸਵਾਦ ਲੱਗਾ, ਦੂਜੀ ਵਾਰ ਵੀ ਇੱਥੇ ਹੀ ਆਏ ਸੀ।
ਅੱਛਾ, ਸਵੇਰੇ ਖਾ ਕੇ ਦੁਬਾਰਾ ਫੇਰ ਆ ਗਏ ਇੱਥੇ।
ਹਾਂ, ਫੇਰ ਆ ਗਏ।
ਛੋਲੇ ਵੀ ਵੀਰ ਦੇ ਬਰ- ਬਗੈਰ ਤੜਕੇ ਵਾਲੇ, ਕੋਈ ਤੜਕਾ ਨਹੀਂ, ਸਿੰਪਲ ਵੱਡੀ ਚੀਜ਼ ਇਹ ਆ। ਪੂਰੇ ਬਣੇ ਪਏ ਆ ਜਿਵੇਂ
ਭਟੂਰੇ ਤਿਆਰ ਕਰਕੇ ਰੱਖਣੇ ਪੈਂਦੇ ਹੈਗੇ।
ਤਿਆਰ ਕਰਕੇ ਰੱਖਣੇ ਪੈਂਦੇ ਆ ਘਰ।
ਬਿਲਕੁਲ ਸੌਫਟ ਹੋਊਗਾ ਜੀ ਇਹ।
ਆਹ ਕੀ ਹਿਸਾਬ ਕਿਤਾਬ ਆ ਯਾਰ, ਮੇਥੀ ਵਾਲੇ ਕੁਲਚੇ ਦਾ ਸੁਣੇ ਸੀ, ਆਲੂ ਵਾਲੇ ਭਟੂਰੇ ਪਹਿਲੀ ਵਾਰ ਸੁਣੇ ਆ। ਇਹ ਪੁੱਛਦੇ ਆ ਬਾਈ ਨੇ ਕਿੱਥੋਂ ਦੇ ਆ, ਅਬੋਹਰ ਦੇ ਮਸ਼ਹੂਰ ਛੋਲੇ ਭਟੂਰੇ ਆਲੂ ਵਾਲੇ। ਪਲੇਟ ਆ ਜੀ ਤੀਹ ਰੁਪਏ। ਤੇ ਆਪਾਂ ਕਰਦੇ ਆ ਵੀਰੇ ਨਾਲ ਗੱਲ ਮਾੜੀ ਜੀ, ਪਹਿਲਾਂ ਬਾਈ ਨਾਲ ਗੱਲ ਬਾਅਦ ਚ ਹੀ ਕਰਾਂਗੇ, ਪਹਿਲਾਂ ਕਸਟਮਰ ਨਾਲ ਗੱਲ ਕਰਕੇ ਫੇਰ ਹੀ ਫਾਇਦਾ ਹੁੰਦਾਗਾ। ਐਵੇਂ ਬਾਈ ਦੀ ਮਸ਼ਹੂਰੀ ਗਈ, ਇਹ ਬਾਈ ਕਹਿਣ ਸਵਾਦ ਨਹੀਂ। ਬਾਈ ਕੀ ਹਾਲ ਆ ਵੀਰੇ, ਠੀਕ ਠਾਕ ਹੋ? ਬਾਈ ਯਾਰ ਮੈਂ ਪਹਿਲੀ ਵਾਰ ਦੇਖਿਆ ਇਹ ਸਿਸਟਮ ਵੀ ਆਲੂ ਵਾਲੇ ਜਿਹੜੇ ਭਟੂਰੇ ਆ। ਤੇ ਟੇਸਟ ਦੱਸੋ ਪਹਿਲਾਂ ਕਿਵੇਂ, ਫੇਰ ਹੀ ਬਾਈ ਦਾ ਗਾਂ ਵੀਡੀਓ ਪਾਉਣ ਦਾ ਫਾਇਦਾ ਕਿਵੇਂ ਟੇਸਟ?
ਟੇਸਟ ਬਹੁਤ ਵਧੀਆ ਬਾਈ ਹੈ।
ਅੱਛਾ, ਤੁਸੀਂ ਇੱਥੋਂ ਲੋਕਲ ਆ
ਹਾਂ, ਨਹੀਂ, ਮੁਕਤਸਰੋਂ ਆਏ ਆ।
ਮੁਕਤਸਰੋਂ?
ਹਾਂ।
ਅੱਛਾ, ਅੱਗੇ ਵੀ ਖਾਧੇ ਆ ਤੁਸੀਂ? ਕਿਆ ਬਾਤ ਆ, ਅੱਛਾ ਪਹਿਲੀ ਵਾਰ ਖਾਧੇ ਆ।
ਅੱਜ ਹੀ ਪਹਿਲੀ ਵਾਰੀ ਖਾਧਾ, ਪੂਰਾ ਨਹੀਂ ਆਇਆ।
ਅਸੀਂ ਬਈ ਸਵੇਰੇ ਖਾ ਕੇ ਗਏ ਆ, ਸਾਰੇ ਫਰੋਲ ਕੇ ਉਹ ਤੀਹ ਰੁਪਏ ਵਾਲੇ ਵੀ ਹੈਗੇ ਸਾਹਮਣੇ।
ਅੱਛਾ, ਹਾਂ,
ਸਾਨੂੰ ਇੱਥੇ ਸਵਾਦ ਲੱਗਾ, ਦੂਜੀ ਵਾਰ ਵੀ ਇੱਥੇ ਹੀ ਆਏ ਸੀ।
ਅੱਛਾ, ਸਵੇਰੇ ਖਾ ਕੇ ਦੁਬਾਰਾ ਫੇਰ ਆ ਗਏ ਇੱਥੇ।
ਹਾਂ, ਫੇਰ ਆ ਗਏ।
ਕਿਵੇਂ ਆਏ ਸੀ ਬਾਈ?
ਇੱਥੇ ਉਹ ਮਰੀਜ਼ ਸੀ ਆਪਣਾ।
ਅੱਛਾ, ਪੇਸ਼ੈਂਟ ਕੋਲੇ ਆਏ ਸੀਗੇ, ਆਪਾਂ ਹੀ ਪੇਸ਼ੈਂਟ ਕੋਲੇ ਹੀ ਆਏ ਆ। ਤੇ ਆਪਾਂ ਨੂੰ ਕਿਵੇਂ ਲੱਗਿਆ ਵੀਰੇ ਸਵਾਦ?
ਘੈਂਟ ਆ ਬਈ ਕੰਮ ਇਹਨਾਂ ਦਾ, ਲਾਜਵਾਬ ਲਾਜਵਾਬ ਆ।
ਪੂਰਾ ਘੈਂਟ ਕੰਮ ਆ। ਤੇ ਕੰਮ ਨਵਾਂ ਹੀ ਦਿਖਾਈ ਬਾਈ ਕੋਲੇ ਆ ਕੇ। ਪਰ ਨਾ ਪਰੌਂਠੇ ਦੇਖੋ, ਪਰੌਂਠੇ ਵਾਲਾ ਕੰਮ ਹੋਇਆ ਪਿਆ, ਭਟੂਰੇ ਨਹੀਂ ਲੱਗਦੇ ਆਲੂ ਵਾਲੇ। ਤੇ ਆਪਾਂ ਬਾਈ ਨੂੰ ਵੀ ਪੁੱਛਦੇ ਬਣਾਉਂਦਾ ਕਿਵੇਂ ਆ। ਵੀਰ ਹੋਣੀ ਕਹਿੰਦੇ ਸੀ ਸਵੇਰੇ ਆਏ ਸੀ ਤੇ ਦੁਬਾਰਾ ਫੇਰ ਖਾਧੇ ਆ, ਤੇ ਆਪਾਂ ਵੀ ਖਾ ਕੇ ਦੇਖਾਂਗੇ ਬਾਅਦ ਦੇ ਵਿੱਚ। ਹੁਣ ਤਾਂ ਮੈਂ ਵੀ ਢਿੱਡ ਭਰ ਕੇ ਆ ਗਿਆ, ਨਹੀਂ ਤਾਂ ਮੈਂ ਖਾ ਲੈਂਦਾ, ਚੈੱਕ ਕਰ ਲੈਂਦੇ ਆਪਾਂ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਵੀ ਬਾਈ ਇਹ ਬਣਾਉਂਦਾ ਕਿਵੇਂ ਤੇ ਕਿੱਥੋਂ ਸਿੱਖਿਆ ਤੇ ਕੀ ਕਹਾਣੀ, ਵੀ ਕਿੰਨਾ ਕਸਟਮਰ ਆਉਂਦਾ ਵੀਰੇ ਕੋਲੇ। ਬਾਈ ਜੀ ਪਹਿਲਾਂ ਤਾਂ ਇਹ ਦੱਸੋ ਤੁਸੀਂ ਇਹ ਕਿੱਥੋਂ ਸਿੱਖਿਆ ਇਹ ਬਣਾਉਣੇ?
ਇਹ ਬਾਈ ਜੀ ਅਬੋਹਰ ਤੋਂ ਸਿੱਖਿਆ ਜੀ।
ਅਬੋਹਰ ਤੋਂ।
ਹਾਂਜੀ
ਮੈਂ ਬਾਈ ਪੂਰੇ ਪੰਜਾਬ 'ਚ ਤਕਰੀਬਨ ਤੁਰਿਆ ਫਿਰਦਾ ਰਹਿਣਾ, ਵੀ ਆਲੂ ਵਾਲੇ ਭਟੂਰੇ ਮੈਂ ਕਿਤੇ ਦੇਖੇ ਨਹੀਂ।
ਹਾਂਜੀ। ਨਹੀਂ, ਇੱਥੇ ਕਿਸੇ ਨੂੰ ਆਉਂਦੇ ਨਹੀਂ ਜੀ, ਨਾ ਕੋਈ ਬਣਾਉਂਦਾ ਜੀ। ਇਹ ਸਿਰਫ ਅਬੋਹਰ ਬਣਾਉਂਦੇ ਹੈਗੇ।
ਅੱਛਾ ਅੱਛਾ, ਅਬੋਹਰ ਮਲੋਟ ਹੀ ਬਣਾਉਂਦੇ, ਤੁਸੀਂ ਇੱਥੇ ਲਾਇਆ fridkot.
ਹਾਂਜੀ ਹਾਂਜੀ
fridkot ਤੁਸੀਂ ਮੈਡੀਕਲ ਦੇ ਅੱਗੇ ਖੜਾ ਬਾਈ, ਜਿਹੜਾ ਮੈਡੀਕਲ ਆਪਣਾ ਹਸਪੀਟਲ ਆ ਉਹਦੇ ਅੱਗੇ ਖੜਾ ਵਾ।
ਹਾਂਜੀ।
ਤੇ ਕੀ ਰੇਟ? ਤੀਹ ਰੁਪਏ ਹੀ ਆ।
ਤੀਹ ਰੁਪਏ ਪਲੇਟ ਜੀ।
ਠੀਕ ਆ। ਤੇ ਕਿੰਨੇ ਕਸਟਮਰ ਆ ਜਾਂਦੇ ਬਾਈ?
ਦਿਹਾੜੀ 'ਚ ਆਈ ਜਾਂਦੇ ਆ ਸੌ ਤੱਕ।
ਸੌ ਤੇ ਮੰਨ ਕੇ ਹਸਪੀਟਲ ਦੇ ਵਿੱਚੋਂ ਆਉਂਦੇ, ਨਾਲੇ ਤੇਰਾ ਰੇਟ ਵੀ ਜਾਇਜ਼ ਆ ਬਾਈ, ਇਹਨਾਂ ਢਿੱਡ ਭਰ ਕੇ ਖਾਣਾ, ਸਬਜ਼ੀ ਸੂਜੀ ਦੁਬਾਰਾ ਪਾ ਨੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ, ਰੇਟ ਵੀ ਜਾਇਜ਼ ਹੈ। ਹਾਂਜੀ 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 ਨਹੀਂ, ਸਬਜ਼ੀ ਦੁਬਾਰੇ ਜੋ।
ਠੀਕ ਆ, ਠੀਕ ਆ। ਸੋ ਵੀਰੇ ਇਹੀ ਕਹੂੰਗਾ ਵੀਰ ਕੋਲੇ ਜ਼ਰੂਰ ਪਹੁੰਚੋ, ਬਹੁਤ ਟੇਸਟੀ ਬਣਾਉਂਦਾ ਵੀਰ ਉਹਨਾਂ ਨੇ ਦੱਸਿਆ ਤੁਹਾਨੂੰ, ਤੇ ਮੈਂ ਵੀ ਉਹਨਾਂ ਨਾਲ ਚੈੱਕ ਕਰਕੇ ਦੇਖੀ ਖਾ ਕੇ, ਬਹੁਤ ਵਧੀਆ ਭਟੂਰੇ ਬਣਾਉਂਦਾ ਬਾਈ। ਤੇਰੇ ਕੋਲੇ ਇੱਕ ਦਿਨ ਅੱਗੇ ਵੀ ਆਏ ਸੀ, ਤੇਰੇ ਯਾਦ ਨਹੀਂ ਹੋਣਾ ਸ਼ਾਇਦ, ਉਹਦੇ ਮੇਰੇ ਕੋਲੇ ਮਾਈਕ ਨਹੀਂ ਸੀਗੇ। ਤੇ ਬਹੁਤ ਵਧੀਆ ਬਣਾਉਂਦਾ ਵੀਰ ਕੋਲੇ, ਮੈਡੀਕਲ ਦੇ ਅੱਗੇ ਖੜਾ ਇਹ, ਕਿਸੇ ਵੀ ਵੇਲੇ ਆ ਕੇ ਵੀਰ ਨੂੰ ਮਿਲੋ। ਤੀਹ ਰੁਪਏ ਦੇ ਵਿੱਚ ਤੁਸੀਂ ਪਹਿਲੀ ਵਾਰ ਦੇਖੋਗੇ ਵੀ ਤੁਸੀਂ ਆਲੂ ਵਾਲੇ ਭਟੂਰੇ ਖਾਧੇ ਆ। ਖਾਧੇ ਬਥੇਰੇ ਹੋਣਗੇ ਪਰ ਆਲੂ ਵਾਲੇ ਪਹਿਲੀ ਵਾਰ। ਤੇ ਬਰ- ਬਗੈਰ ਤੜਕੇ ਵਾਲੇ, ਕੋਈ ਤੜਕਾ ਨਹੀਂ, ਸਿੰਪਲ ਵੱਡੀ ਚੀਜ਼ ਇਹ ਆ, ਸਿੰਪਲ ਚੀਜ਼ ਆ ਨਾ, ਐ ਨਹੀਂ ਹੈਗਾ ਕੋਈ ਤੜਕਾ ਜਿਹਾ ਲਾਤਾ ਮਸਾਲੇ ਆ ਤੇ ਰੋਟੀ ਰਾਟੀ ਹੋਰ ਕੀ। ਭਟੂਰੇ ਬਣੇ ਪਏ ਆ ਜਿਵੇਂ
ਭਟੂਰੇ ਤਿਆਰ ਕਰਕੇ ਰੱਖਣੇ ਪੈਂਦੇ ਹੈਗੇ।
ਤਿਆਰ ਕਰਕੇ ਰੱਖਣੇ ਪੈਂਦੇ ਆ ਘਰ।
ਬਿਲਕੁਲ ਸੌਫਟ ਹੋਊਗਾ ਜੀ ਇਹ।
ਠੀਕ ਆ, ਠੀਕ ਆ।
ਹਾਂ ਬਾਈ, ਸਹੀ ਹੈ, ਸਹੀ ਹੈ, ਬਾਈ ਦਾ ਕੰਮ ਓਕੇ ਆ। ਤੇ ਵੀਰ ਮੇਰੇ, ਵੀਰ ਕੋਲੇ ਜਦੋਂ ਤੁਸੀਂ ਆਏ fridkot ਮੈਡੀਕਲ ਦੇ ਅੱਗੇ ਤੇ ਪਹੁੰਚੋ ਜਰੂਰ, ਤੇ ਵੀਰ ਕੋਲੇ ਇੱਕ ਵਾਰ ਤੁਸੀਂ ਟੇਸਟ ਕਰਕੇ ਦੇਖੋ, ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਹਾਂ ਵੀ ਵੱਖਰੀ ਚੀਜ਼ ਪੰਜਾਬ ਦੇ ਵਿੱਚ ਬਣਦੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀਰ ਜੀ, ਧੰਨਵਾਦ।